ਡਿਸਟ੍ਰਿਕਟ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ। ਅੱਜ ਅਸੀਂ 11 ਜੂਨ 2024 ਨੂੰ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਵਿੱਚ ਜਿਹੜਾ ਸਾਡੀ ਬੱਬਰ ਸ਼ੇਰ ਧੀ ਪੰਜਾਬ ਦੀ ਕੁਲਵਿੰਦਰ ਕੌਰ, ਜਿਹਨੇ 16 ਸਾਲ ਬੇਦਾਗ ਨੌਕਰੀ ਕੀਤੀ ਆ, ਉਹਦੇ ਉੱਤੇ ਜਿਹੜਾ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਬੜੀ ਘਿਨਾਉਣੀ ਘਟਨਾ ਕੰਗਨਾ ਰਣੌਤ ਨੇ ਕੀਤੀ ਆ। ਜਿਹੜੀ ਕੰਗਨਾ ਇਹ ਪਹਿਲਾਂ ਵੀ ਕਿਸਾਨਾਂ ਦੇ ਸਾਨੂੰ 4 ਸਾਲ ਗਾਲਾਂ ਕੱਢਦੀ ਰਹੀ ਆ। ਔਰ ਕੀ ਉਹਨਾਂ ਨੇ ਜਿਹੜਾ ਪਰਸ ਚੈੱਕ ਕਰਾਉਣਾ ਸੀ, ਭਾਵੇਂ PM ਹੋਵੇ, ਭਾਵੇਂ CM ਹੋਵੇ, ਹਰ ਇੱਕ ਨੇ ਜਿਹੜਾ ਆ ਜਦੋਂ ਆਪ ਏਅਰਪੋਰਟ ਤੇ ਜਾਣਾ, ਉਹ ਸਾਨੂੰ ਉਹਦੇ ਮਸ਼ੀਨ ਦੇ ਵਿੱਚੋਂ ਦੀ ਲੰਘਣਾ ਪੈਣਾ। ਪਰ ਉਹ ਜਿਹੜੀ ਕੰਗਨਾ ਰਣੌਤ ਨੇ ਜਿਹੜੀ ਗਲਤ ਹਰਕਤ ਕੀਤੀ ਆ, ਉਹਦੀ ਅਸੀਂ ਪੂਰੀ ਔਰ ਨਿਖੇਧੀ ਕਰਦੇ ਆ। ਔਰ ਕੁਲਵਿੰਦਰ ਕੌਰ ਦੇ ਜਿਹੜਾ ਖਿਲਾਫ ਪਰਚਾ ਰੱਦ ਜਿਹੜਾ ਕੀਤਾ, ਉਹਨੂੰ ਰੱਦ ਕੀਤਾ ਜਾਵੇ। ਕੰਗਨਾ ਦੇ ਖਿਲਾਫ ਜਿਹੜੀ FIR 321, 400 ਜਿਹੜੀ 23 ਦਾ ਕੀਤਾ ਉਹਨਾਂ ਨੇ, ਉਹ ਕੰਗਨਾ ਦੇ ਖਿਲਾਫ ਪਰਚਾ ਕੀਤਾ ਜਾਵੇ। ਜਿਹੜਾ ਉਹਦੇ ਪੀਏ ਨੇ, ਕੰਗਨਾ ਦੇ ਪੀਏ ਨੇ ਇੱਕ ਹੋਰ ਜਿਹੜੀ ਬੀਬੀ ਸਟਾਫ ਵਾਲੀ ਜਿਹੜੀ ਸੀ, ਜਿਹਦੀ ਨੌਕਰੀ ਤੇ, ਉਹਨੂੰ ਵੀ ਉਹਨੇ ਚਪੇੜ ਮਾਰੀ ਆ, ਉਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਾਵੇ। ਇਹੋ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ, ਕਪੂਰਥਲਾ ਦੀ ਮੰਗ ਹੈ।
ਅੱਜ ਕਪੂਰਥਲਾ ਦੇ ਤੁਸੀਂ ਇੱਥੇ ਡਿਪਟੀ ਕਮਿਸ਼ਨਰ ਨੂੰ ਮਿਲਣ ਆਏ ਹੋ, ਕੰਗਨਾ ਰਣਾਵਤ ਦੇ ਖਿਲਾਫ ਜਿਹੜੀ ਆ FIR ਗਈ ਹੈ।
ਮੈਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਜੋ ਅੱਜ ਅਸੀਂ DC ਸਾਹਿਬ ਨੂੰ ਮੰਗ ਪੱਤਰ ਜਾਂ SSP ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹੈਗੇ ਆ। ਜੋ ਇਹ ਘਿਨਾਉਣੀ ਘਟਨਾ ਵਾਪਰੀ ਆ, ਇਹ ਕੰਗਨਾ ਰਣੌਤ ਦੇ ਵਰਤੀਰੇ ਤੋਂ ਵਾਪਰੀ ਹੈਗੀ ਆ। ਅਗਰ ਉਹਦਾ ਵਰਤੀਰਾ ਸਹੀ ਹੁੰਦਾ ਤੇ ਇਹ ਗੱਲ ਨਹੀਂ ਹੀ ਇਹ ਵਾਪਰਨੀ ਹੈਗੀ। ਉਸਨੇ ਹਰ ਇੱਕ ਨੂੰ ਜਲੀਲ ਕਰਦੀ ਆ, ਕਿਸਾਨਾਂ ਨੂੰ ਜਲੀਲ ਕਰਦੀ ਆ, ਅਧਿਕਾਰੀਆਂ ਨੂੰ ਜਲੀਲ ਕਰਦੀ ਆ। ਪਹਿਲੇ ਦਿਨ ਹੀ ਅਜੇ MP ਬਣੀ ਹੈਗੀ ਆ, ਇਲੈਕਸ਼ਨ ਤੋਂ ਬਾਅਦ ਉਹਨੇ ਪਹਿਲੀ ਇਹ ਹਰਕਤ ਕੀਤੀ ਵੀ ਇੱਕ ਲੜਕੀ ਦੇ ਨਾਲ ਉਹਨੇ ਜੋ ਆਖਿਆ ਸੀਗਾ ਵੀ ਇਹ ਜਿਹੜਾ ਤੁਹਾਡਾ ਪਰਸ ਆ ਜਾਂ ਜੋ ਕੁਝ ਵੀ ਹੈਗਾ ਸਕੈਨਿੰਗ ਦੇ ਵਿੱਚ ਜਾਏਗਾ, ਉਹ ਤੋਂ ਮਨ੍ਹਾ ਕਰਨ ਦੇ ਬਾਵਜੂਦ ਔਰ ਉਹਨਾਂ ਥੋੜ੍ਹਾ ਜਿਹਾ ਮਿਸਬਿਹੇਵ ਕੀਤਾ। ਅਗਰ ਜੇ ਉਸਨੇ ਕੋਈ ਮਾੜੀ ਮੋਟੀ ਗਾੜੀਓਂ ਕੋਈ ਜਵਾਬ ਦਿੱਤਾ ਹੈਗਾ ਤੇ ਉਹ 'ਤੇ ਪਰਚਾ ਹੋ ਗਿਆ। ਅਸੀਂ ਕੁਲਵਿੰਦਰ ਕੌਰ ਦੇ ਨਾਲ ਜਿੰਨਾ ਚਿਰ ਉਹਨੂੰ ਬਹਾਲ ਨਹੀਂ ਕਰਦੇ, ਉਹਦਾ ਪਰਚਾ ਰੱਦ ਨਹੀਂ ਕਰਦੇ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਓਨਾ ਚਿਰ ਉਹਦੀ ਹਮਾਇਤ ਕਰਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।